ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਵਾਰ ਫੇਰ ਨੁਸਖਾ ਰੈਡੀ ਕਰ ਰਹੇ ਹਾਂ ਜੀ ਧਾਂਤ ਭਸਮਾਂ ਵਾਲਾ। ਪਹਿਲਾਂ ਵੀ ਨੁਸਖਾ ਮੈਂ ਤਿਆਰ ਕਰਦਾ, ਇਸ ਵਾਰ ਇਸ ਨੂੰ ਆਪਾਂ ਅਪਗ੍ਰੇਡ ਕੀਤਾ ਹੈ, ਯਾਨੀ ਕਿ ਇੱਕ ਹੋਰ ਨੁਸਖਾ ਮੈਂ ਉਹਦਾ ਦੂਜਾ ਵਰਜ਼ਨ ਲੈ ਕੇ ਆ ਰਿਹਾ। ਇਸ ਦਾ ਨਾਮ ਰੱਖਿਆ ਜਾਏਗਾ ਧਾਂਤ ਭਸਮਾਂ ਵਾਲਾ ਪ੍ਰੀਮੀਅਮ। ਸੋ ਇਹਦੇ ਵਿੱਚ ਤਿੰਨ ਚੇਂਜਿਸ ਹੈਗੇ ਆ। ਇੱਕ ਤਾਂ ਮੋਤੀ ਪਿਸ਼ਟੀ ਜਿਹੜੀ ਐਡ ਕਰਾਂਗੇ, ਉਹ ਆਪਾਂ ਮਹਿੰਗੀ ਵਾਲੀ ਐਡ ਕਰਾਂਗੇ। ਦੂਜੇ ਨੰਬਰ ਤੇ ਪ੍ਰਵਾਲ ਸ਼ਾਖ ਇਕੱਲੀ ਐਡ ਕਰਾਂਗੇ, ਤਿੰਨ ਆਤਸ਼ਾ ਗੁਲਾਬਾਂ ਦੇ ਅਰਕ ਦੇ ਵਿੱਚ ਬਣੀ ਹੋਈ, ਤੇ ਤੀਜੇ ਨੰਬਰ ਤੇ ਚਾਂਦੀ ਭਸਮ ਐਡ ਕਰਾਂਗੇ। ਸੋ ਇਹ ਤਿੰਨ ਚੇਂਜਿਸ ਹੋਣਗੇ। ਪਹਿਲਾਂ ਵਾਲੇ ਨੁਸਖੇ ਦੀ ਕੋਸਟ 1500 ਰੁਪਏ ਹੁੰਦੀ ਸੀ ਇੱਕ ਮਹੀਨੇ ਦੀ, ਆਹ ਵਾਲੇ ਨੁਸਖੇ ਦੀ ਕੋਸਟ 2500 ਰੁਪਏ ਹੋਏਗੀ ਇੱਕ ਮਹੀਨੇ ਦੀ। ਸੋ ਇਹਦੇ ਵਿੱਚ ਜਿਹੜਾ ਸਮਾਨ ਐਡ ਹੋ ਰਿਹਾ ਉਹ ਤੁਹਾਨੂੰ ਮੈਂ ਦੱਸ ਦੇਣਾ। ਤਿਰਵੰਗ ਭਸਮ ਇਹਦੇ ਚ ਐਡ ਹੋਏਗੀ, ਕੁਕਟਾਨ ਭਸਮ ਹੋਏਗੀ, ਮੋਤੀ ਪਿਸ਼ਟੀ ਤਿੰਨ ਆਤਸ਼ਾ ਗੁਲਾਬਾਂ ਦੇ ਅਰਕ ਦੇ ਵਿੱਚ ਬਣੇ ਹੋਏ 2 ਨੰਬਰ ਵਾਲੇ, ਇਹ ਆਪਾਂ ਐਡ ਕਰਾਂਗੇ। ਮੋਤੀ ਮੈਂ ਤਿੰਨ ਤਰ੍ਹਾਂ ਦੇ ਬਣਾਉਂਦਾ, ਇੱਕ ਸਸਤਾ ਜਿਹਨੂੰ ਨੰਬਰ 3 ਦਿੱਤਾ ਹੋਇਆ ਹੈ, ਫਿਰ ਮੀਡੀਅਮ ਲੈਵਲ ਦਾ ਆ ਗਿਆ ਨੰਬਰ 2, ਤੇ ਇੱਕ ਸਭ ਤੋਂ ਮਹਿੰਗਾ ਹੁੰਦਾ ਉਹ ਨੰਬਰ 1। ਉਹ ਜਿਹੜੇ ਆਪਣੇ ਮਹਿੰਗੇ ਨੁਸਖੇ ਸਵਰਨ ਯੁਕਤ ਹੁੰਦੇ ਆ ਉਹਦੇ ਵਿੱਚ ਐਡ ਹੁੰਦਾ। ਸੋ ਮੋਤੀ ਆਪਾਂ 2 ਨੰਬਰ ਵਾਲਾ ਐਡ ਕਰਾਂਗੇ ਤੇ ਪ੍ਰਵਾਲ ਸ਼ਾਖ ਆਪਾਂ ਐਡ ਕਰਾਂਗੇ, ਜੋ ਕਿ ਸਭ ਤੋਂ ਟੌਪ ਦਾ ਮੈਂ ਯੂਜ਼ ਕਰ ਰਿਹਾ, ਉਹ ਵੀ ਤਿੰਨ ਆਤਸ਼ਾ ਗੁਲਾਬਾਂ ਦੇ ਅਰਕ ਦੇ ਵਿੱਚ ਤਿਆਰ ਕੀਤਾ ਗਿਆ। ਮੈਂ ਵੀਡੀਓ ਪਾਈਆਂ ਹੋਈਆਂ ਇਹਨਾਂ ਦੋਨਾਂ ਦੀਆਂ। ਤੇ ਚਾਂਦੀ ਭਸਮ ਐਡ ਕਰਾਂਗੇ, ਵੰਗ ਭਸਮ ਐਡ ਕਰਾਂਗੇ ਔਰ ਕੁਕਟਾਨ ਭਸਮ ਐਡ ਕਰਾਂਗੇ ਇਹਦੇ ਵਿੱਚ। ਸੋ ਇਸ ਨੁਸਖੇ ਨੂੰ ਬਣਾਉਣ ਦਾ ਤਰੀਕਾ ਸਿੰਪਲ ਹੀ ਹੈ। ਸਾਰੀਆਂ ਚੀਜ਼ਾਂ ਨੂੰ ਇੱਕ ਖਰਲ ਦੇ ਵਿੱਚ ਪਾ ਕੇ ਇਸ ਨੂੰ ਅੱਛੀ ਤਰ੍ਹਾਂ ਮਿਕਸ ਕਰਾਂਗੇ, ਖਰਲਾਈ ਕਰਾਂਗੇ ਅੱਧਾ ਪੌਣਾ ਘੰਟਾ, ਤੇ ਫਿਰ ਆਪਣਾ ਜਿਹੜਾ ਨੁਸਖਾ ਰੈਡੀ ਹੋ ਜਾਏਗਾ। ਡੋਜ਼ ਅੱਧਾ ਗ੍ਰਾਮ 550 mg ਦੇ ਕਰੀਬ ਹੁੰਦੀ ਹੈ। ਸਵੇਰੇ ਸ਼ਾਮ ਮਲਾਈ ਜਾਂ ਮੱਖਣ ਦੇ ਨਾਲ ਲੈਣਾ ਹੁੰਦਾ, ਉੱਪਰੋਂ ਕੱਚੀ ਲੱਸੀ ਪੀਣੀ ਹੁੰਦੀ ਹੈ। ਸੋ ਇਸ ਨੁਸਖੇ ਦੇ ਜਿਹੜੇ ਫਾਇਦੇ ਹੈਗੇ ਆ ਉਹ ਸੁਣ ਲਓ। ਸਭ ਤੋਂ ਪਹਿਲੇ ਨੰਬਰ ਤੇ ਜਿਨ੍ਹਾਂ ਨੂੰ ਪੁਰਾਣੀ ਧਾਂਤ ਦੀ ਸਮੱਸਿਆ ਹੈ, ਧਾਂਤ ਮਤਲਬ ਪਿਸ਼ਾਬ ਕਰਦੇ ਸਮੇਂ ਜਾਂ ਜਦੋਂ ਕਬਜ਼ ਹੁੰਦੀ ਹੈ ਤਾਂ ਜ਼ੋਰ ਲਗਾਉਣ ਦੇ ਨਾਲ ਅਗਰ ਆਪਣੇ ਵੀਰਜ ਨਿਕਲਿਆ, ਕੋਈ ਤਾਰ ਵਾਂਗ ਕੋਈ ਚਿਪਚਿਪਾ ਲੇਸਲਾ ਨਿਕਲ ਰਿਹਾ ਪਿਸ਼ਾਬ ਦੇ ਨਾਲ ਜਾਂ ਲੈਟਰਿੰਗ ਕਰਦੇ ਸਮੇਂ, ਤਾਂ ਉਸ ਨੂੰ ਧਾਂਤ ਕਹਿੰਦੇ ਆ। ਤੇ ਇਹਦੇ ਤੇ ਬਹੁਤ ਵਧੀਆ ਕੰਮ ਕਰਦਾ। ਜਿਨ੍ਹਾਂ ਨੂੰ ਪੁਰਾਣੀ ਸਮੱਸਿਆ ਹੈਗੀ, ਕਾਫੀ ਸਾਲ ਹੋ ਗਿਆ, ਉਹਨਾਂ ਲਈ ਵੀ ਇਹ ਲਾਭਕਾਰੀ ਹੈਗਾ। ਦੂਜੇ ਨੰਬਰ ਤੇ ਜਿਨ੍ਹਾਂ ਨੂੰ ਸਵਪਨ ਦੋਸ਼, ਅਗਰ ਸਵਪਨ ਦੋਸ਼ ਮਹੀਨੇ ਦੇ ਵਿੱਚ 4 ਵਾਰ ਤੋਂ ਵੱਧ ਹੋ ਰਿਹਾ ਤਾਂ 3 ਵਾਰ 4 ਵਾਰ ਤੋਂ ਵੱਧ ਹੋ ਰਿਹਾ, ਤਾਂ ਉਹਨਾਂ ਲਈ ਇਹ ਬਹੁਤ ਕਾਰਗਰ ਹੈ। ਤੀਜੇ ਨੰਬਰ ਤੇ ਚਿਪਚਿਪਾ ਪਾਣੀ, ਜਿਨ੍ਹਾਂ ਨੂੰ ਫੋਨ ਤੇ ਗੱਲ ਕਰਦੇ ਸਮੇਂ ਚਿਪਚਿਪਾ ਪਾਣੀ ਬਹੁਤ ਜ਼ਿਆਦਾ ਆਉਂਦਾ ਹੈ, ਜਿੰਨਾ ਟਾਈਮ ਉਹ ਗੱਲ ਕਰਦੇ ਆ ਥੋੜ੍ਹਾ ਥੋੜ੍ਹਾ ਕਰਕੇ ਰਿਸਦਾ ਹੀ ਰਹਿੰਦਾ ਹੈ ਔਰ 5-7 ਬੂੰਦਾਂ ਤੋਂ ਵੱਧ ਆ ਜਾਂਦਾ ਹੈ ਔਰ ਕਮਜ਼ੋਰੀ ਇਹਦੇ ਕਰਕੇ ਹੋ ਜਾਂਦੀ ਹੈ, ਤਾਂ ਇੱਥੇ ਵੀ ਇਹ ਨੁਸਖਾ ਬਹੁਤ ਵਧੀਆ ਕੰਮ ਕਰਦਾ ਹੈ। ਇਸ ਤੋਂ ਇਲਾਵਾ ਦਿਲ ਤੇ ਦਿਮਾਗ ਨੂੰ ਤਾਕਤ ਦਿੰਦਾ, ਜਿਨ੍ਹਾਂ ਨੂੰ ਘਬਰਾਹਟ, ਬੇਚੈਨੀ, ਗੁੱਸਾ ਜ਼ਿਆਦਾ ਆਉਂਦਾ ਹੈ, ਦਿਲ ਦੀ ਧੜਕਣ ਵੱਧ ਜਾਂਦੀ ਹੈ ਤੇ ਇੱਕ ਖਿਝਿਆ ਖਿਝਿਆ ਜਿਹਾ ਰਹਿੰਦਾ, ਚਿੜਚਿੜਾ ਸੁਭਾਅ ਰਹਿੰਦਾ, ਮੂਡ ਸਵਿੰਗਸ ਜਲਦੀ ਜਲਦੀ ਹੋਏ ਰਹਿੰਦੇ ਆ, ਖਾਸ ਕਰ ਔਰਤਾਂ ਦੇ ਵਿੱਚ, ਤਾਂ ਉਹਨਾਂ ਲਈ ਵੀ ਇਹ ਨੁਸਖਾ ਬਹੁਤ ਕਾਰਗਰ ਹੈਗਾ।
ਇਸ ਤੋਂ ਇਲਾਵਾ ਜਿਨ੍ਹਾਂ ਦੇ ਸਰੀਰਕ ਗਰਮੀ ਹੈਗੀ ਹੈ, ਮਾਨਸਿਕ ਗਰਮੀ ਹੈਗੀ ਹੈ, ਲੀਵਰ ਤੇ ਮਸਾਨੇ ਦੇ ਵਿੱਚ ਗਰਮੀ ਹੈਗੀ ਹੈ, ਪਿਸ਼ਾਬ ਲੱਗ ਕੇ ਆ ਰਿਹਾ, ਤੇ ਇਹਨਾਂ ਸਭ ਚੀਜ਼ਾਂ ਲਈ ਵੀ ਇਹ ਨੁਸਖਾ ਬਹੁਤ ਕਾਰਗਰ ਹੈਗਾ, ਕਿਉਂਕਿ ਇਹਦੇ ਵਿੱਚ ਜਿਹੜਾ ਸਮਾਨ ਸਾਰਾ ਦਾ ਸਾਰਾ ਪਾਇਆ ਗਿਆ ਉਹ ਠੰਡਾ ਹੁੰਦਾ ਹੈ। ਪਰ ਇਹ ਨਹੀਂ ਕਿ ਇਹ ਨੁਸਖਾ ਤੁਹਾਨੂੰ ਸਰਦੀਆਂ ਦੇ ਵਿੱਚ ਖਰਾਬ ਕਰੇਗਾ, ਕੋਈ ਦਿੱਕਤ ਆਏਗੀ, ਨਹੀਂ, ਇੱਦਾਂ ਦਾ ਕੁਝ ਵੀ ਨਹੀਂ ਹੁੰਦਾ, ਕੋਈ ਦਿੱਕਤ ਨਹੀਂ ਆਊਗੀ। ਬੇਝਿਜਕ ਹੋ ਕੇ ਤੁਸੀਂ ਇਸ ਨੁਸਖੇ ਦੀ ਵਰਤੋਂ ਕਰ ਸਕਦੇ ਹੋ। ਇਸ ਤੋਂ ਇਲਾਵਾ ਇਸ ਨੁਸਖੇ ਦੇ ਹੋਰ ਵੀ ਕਾਫੀ ਬੈਨੀਫਿਟਸ ਹੈਗੇ ਆ, ਜਿਵੇਂ ਕਿਸੇ ਦੇ ਪੇਟ ਦੇ ਵਿੱਚ ਅਲਸਰ ਹੈਗੇ ਆ, ਉੱਥੇ ਵੀ ਬਹੁਤ ਵਧੀਆ ਕੰਮ ਕਰਦਾ ਹੈ, ਕਿਉਂਕਿ ਠੰਡਾ ਹੈਗਾ, ਮੋਤੀ ਪਰਵਾਲ ਇਹਦੇ ਵਿੱਚ ਪਾਇਆ ਹੋਇਆ ਹੈ। ਜਿਨ੍ਹਾਂ ਦੇ ਅੰਦਰ ਕੈਲਸ਼ੀਅਮ ਦੀ ਕਮੀ ਹੈਗੀ ਹੈ ਤਾਂ ਮੋਤੀ ਪਰਵਾਲ ਕੁਕਟਾਨ ਭਸਮ ਹੋਣ ਕਰਕੇ ਇਹ ਕੈਲਸ਼ੀਅਮ ਦੀ ਕਮੀ ਨੂੰ ਵੀ ਪੂਰਾ ਕਰਦਾ ਹੈ, ਸਰੀਰ ਦੇ ਵਿੱਚ ਤਾਕਤ ਪੈਦਾ ਕਰਦਾ, ਹੱਡੀਆਂ ਨੂੰ ਵੀ ਮਜ਼ਬੂਤ ਕਰਦਾ ਹੈ। ਔਰ ਜਿਨ੍ਹਾਂ ਨੇ ਧਾਂਤ ਐਕਸੈਸ ਦੇ ਵਿੱਚ ਨਿਕਲ ਚੁੱਕੀ ਹੈ, ਸੋ ਹੱਥ ਰੱਸੀ ਐਕਸੈਸ ਦੇ ਵਿੱਚ ਕੀਤੀ ਹੈ, ਤਾਂ ਇਹ ਰਿਕਵਰੀ ਦਾ ਵੀ ਕਿਤੇ ਨਾ ਕਿਤੇ ਕੰਮ ਕਰੇਗਾ। ਨਾਲ ਹੀ ਨਾਲ ਮਸਾਨੇ ਦੀ ਕਮਜ਼ੋਰੀ ਜਿਨ੍ਹਾਂ ਨੂੰ ਤਾਂ ਬਹੁਤ ਜ਼ਿਆਦਾ ਹੈਗੀ ਹੈ, ਉਹਨਾਂ ਨੂੰ ਇਸ ਨੁਸਖੇ ਦੇ ਨਾਲ ਇੱਕ ਮੈਂ ਸਪੈਸ਼ਲ ਨੁਸਖਾ ਤਿਆਰ ਕਰਦਾ, ਉਹ ਲੈਣਾ ਪੈ ਸਕਦਾ, ਪਰ ਜਿਨ੍ਹਾਂ ਨੂੰ ਥੋੜੀ ਬਹੁਤੀ ਸਮੱਸਿਆ ਹੈਗੀ ਹੈ ਉਹਨਾਂ ਦਾ ਇਸੇ ਨੁਸਖੇ ਦੇ ਨਾਲ ਹੀ ਸਰ ਜਾਏਗਾ। ਸੋ ਇੱਦਾਂ ਇਸ ਨੁਸਖੇ ਦੇ ਹੋਰ ਵੀ ਕਾਫੀ ਬੈਨੀਫਿਟਸ ਹੈਗੇ ਆ। ਤੁਸੀਂ ਸਾਰੇ ਬੈਨੀਫਿਟਸ ਜਾਣਨਾ ਚਾਹੁੰਦੇ ਹੋ ਤਾਂ ਜਿਹੜੀ ਜਿਹੜੀ ਇਹਦੇ ਵਿੱਚ ਭਸਮ ਪਿਸ਼ਟੀ ਐਡ ਹੋ ਰਹੀ ਹੈ, ਇੱਕ ਇੱਕ ਕਰਕੇ ਤੁਸੀਂ ਗੂਗਲ ਤੇ ਸਰਚ ਕਰੋ, ਸਾਰਿਆਂ ਦੇ ਤੁਸੀਂ ਬੈਨੀਫਿਟਸ ਪੜ੍ਹੋ, ਤੁਹਾਨੂੰ ਇਸ ਨੁਸਖੇ ਦਾ ਆਈਡੀਆ ਲੱਗ ਜਾਏਗਾ ਕਿ ਇਹ ਨੁਸਖਾ ਕਿੰਨਾ ਕੁ ਕਾਰਗਰ ਹੈਗਾ। ਬਾਕੀ ਕਈ ਕਈ ਬੈਨੀਫਿਟ ਐਦਾਂ ਦੇ ਹੁੰਦੇ ਜਿਹੜੇ ਕਿ ਆਪਾਂ ਨੂੰ ਦਿਖਦੇ ਨਹੀਂ, ਪਰ ਅੰਦਰੋਂ ਅੰਦਰੋਂ ਆਪਣੇ ਸਰੀਰ ਦੀ ਰਿਕਵਰੀ ਕਰ ਰਹੇ ਹੁੰਦੇ ਆ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸੇ ਨੇ ਮੰਗਵਾਉਣਾ ਹੈ ਤਾਂ WhatsApp ਤੇ ਮੈਸੇਜ ਕਰ ਦਿਓ। ਧੰਨਵਾਦ।